ਇਹ ਬੜੌਗ, ਇਹ ਬੜੌਗ ਤੋਂ ਨਾ ਕਹਿੰਦੇ ਸਭ ਤਿੰਨ ਤਿੰਨ ਪੁਆਇੰਟ ਦਿਸਦੇ ਨੇ। ਇਹ ਤਾਂ ਹੈ ਕੁਮਾਰ ਹੱਟੀ, ਜਿਹੜਾ ਮੈਂ ਤੁਹਾਨੂੰ ਵਿਜ਼ਿਟ ਕਰ ਰਿਹਾ, ਕੁਮਾਰ ਹੱਟੀ ਹੈ। ਇੱਥੋਂ ਕਹਿੰਦੇ ਡਕਸਈ ਵੀ ਦਿਸਦਾ, ਪਰ ਹੁਣ ਬੱਦਲ ਨੇ ਤਾਂ ਨਹੀਂ ਦਿਸ ਰਿਹਾ। ਤੇ ਅੱਗੇ ਇਹ ਆ ਗਿਆ ਜੀ ਕਸੌਲੀ, ਇਹ ਕਸੌਲੀ ਹੈ। ਤੇ ਇਹ ਅੱਗੇ ਜਿਹੜਾ ਹੈ ਇਹ ਸੋਲਨ, ਇਹ ਸੋਲਨ ਦਾ ਵਿਊ ਹੈ। ਡਕਸਈ ਤੋਂ ਨਾ ਬੜੌਗ ਤੋਂ ਇੱਕੋ ਇੱਕ ਮੇਰੇ ਖਿਆਲ 'ਚ ਹਿਮਾਚਲ 'ਚ ਜਿਹੜਾ ਪੁਆਇੰਟ ਹੈ ਜਿੱਥੋਂ ਇੰਨੇ ਸਾਰੇ ਵਿਊ ਇਕੱਠੇ ਮਿਲ ਸਕਦੇ ਨੇ। ਇਹ ਸੋਲਨ, ਇਹ ਕਸੌਲੀ, ਇਹ ਉਹਦਾ ਕੋਈ ਹੋਰ ਕੋਈ ਹੋਣਾ ਹੈ ਕਸਬਾ ਕੋਈ, ਮੈਨੂੰ ਪਤਾ ਨਹੀਂ ਇਹਦੇ ਬਾਰੇ। ਤੇ ਜਿਹੜਾ ਇੱਧਰ ਇੱਧਰ ਜਿਹੜਾ ਆਹ ਇਹ ਇਹ ਹੈ ਕੁਮਾਰ ਹੱਟੀ। ਮੈਂ ਕਿਹਾ ਮੈਂ ਸੋਚਿਆ ਵੀ ਇਹ ਦੇਖਣਾ ਚਾਹੀਦਾ। ਬੜੌਗ ਮੈਂ ਲੰਘਿਆ ਬਹੁਤ ਵਾਰ ਹੈ, ਕਿਉਂਕਿ ਬਸਾਲ ਤੁਹਾਨੂੰ ਮੈਂ ਦੱਸਿਆ ਫਲੈਟ ਸੀ ਮੇਰਾ ਸੋਲਨ ਕੋਲ, ਪਰ ਬੜੌਗ ਵੀ ਕਈ ਵਾਰ ਆਏ ਹਾਂ, ਪਰ ਇੱਥੇ ਪਹਿਲੀ ਵਾਰ ਆਏ ਹਾਂ। ਇਹ ਮੈਕਸੀਮਮ ਹਾਈਟ ਹੈ ਜਿਹਦੇ ਮੈਂ ਖੜ੍ਹਾ, ਇਹ ਹੋਟਲ ਸਭ ਤੋਂ ਮਹਿੰਗਾ ਹੋਟਲ ਹੈ ਇਹ। ਮਤਲਬ ਇੱਥੋਂ ਤੁਹਾਨੂੰ ਸਾਰੇ ਵਿਊ ਕੁਮਾਰ ਹੱਟੀ, ਕਸੌਲੀ, ਸੋਲਨ, ਇਹ ਸਾਰੇ ਵਿਊ ਇੱਥੇ ਬਣਦੇ ਆ। ਇਹ ਇਹਦੇ ਉੱਪਰ ਇੱਕ ਛੱਤ ਵੀ ਹੈ, ਮੈਂ ਨਹੀਂ ਚੜ੍ਹ ਸਕਿਆ ਭਾਈ, ਮੈਨੂੰ ਡਰ ਲੱਗਦਾ ਹਾਈਟ ਤੋਂ। ਮੈਂ ਮੈਨੂੰ ਸ਼ਾਇਦ ਬੁਲੰਦੀ ਤੋਂ ਵੀ ਡਰ ਲੱਗਦਾ। ਹਰਕਵਲ ਸਾਹਿਲ ਉੱਪਰ ਫਿਰ ਰਿਹਾ ਤੇ ਮੈਂ ਨਹੀਂ ਚੜ੍ਹਿਆ, ਮੇਰੀ ਹਿੰਮਤ ਨਹੀਂ ਪਈ ਤੇ ਮੈਂ ਫਿਰ ਹੇਠਾਂ ਹੀ ਆ। ਟੈਰਿਫ ਕੀ ਕੀ ਕਹਿੰਦੇ ਇਹਨੂੰ, ਜਿੱਥੇ ਮੇਜ਼ ਮੂਜ ਲੱਗੇ ਹੋਏ ਨੇ। ਤੇ ਉਹਨੂੰ ਦੱਸਣਾ, ਮੈਨੂੰ ਅੰਗਰੇਜ਼ੀ ਨਹੀਂ ਬਹੁਤੀ ਆਉਂਦੀ ਬੋਲਣੀ, ਤੇ ਖਾਣ ਪੀਣ ਦਾ ਜੁਗਾੜ ਜਿਹਾ ਹੋ ਰਿਹਾ। ਤੇ ਇਹ ਆ ਆ ਆ ਚੀਜ਼ ਹੈ ਮੈਂ ਤੁਹਾਨੂੰ ਆਹ ਇੱਥੇ ਇੱਥੇ ਤੁਸੀਂ ਨਾ ਬੈਠ ਸਕਦੇ ਹੋ। ਇਹ ਨਹੀਂ ਹੈ ਵੀ ਤੁਸੀਂ ਯਾਰ ਲਾਗੇ ਤੁਸੀਂ ਜੀ ਖਾਣ ਖਾਣ ਲੱਗੇ ਕੁਛ ਇੱਥੋਂ ਲਿਆ ਕੇ ਅੰਦਰੋਂ ਖਾਣਾ ਪਊਗਾ ਲੈ ਕੇ ਇੱਥੋਂ। ਐ ਨਹੀਂ ਤੁਸੀਂ ਉਰੇ ਹੁਣ ਅਸੀਂ ਤੁਸੀਂ ਫਿਰ ਜੀ ਆਪਣਾ ਇੰਜੋਏ ਕਰ ਰਹੇ ਹੋ। ਇੰਜੋਏ ਜੇ ਕਰਨਾ ਤਾਂ ਤੁਸੀਂ ਇੱਥੋਂ ਅੰਦਰੋਂ ਮੰਗਾ ਕੇ ਖਾਓ। ਜੇ ਤੁਸੀਂ ਵੈਸੇ ਉਹ ਕਰਨੀ ਹੈ ਮਤਲਬ ਵੀ ਕਵਰ ਕਰਨਾ, ਕੋਈ ਵੀਡੀਓ ਬਣਾਉਣੀ ਹੈ, ਫੋਟੋ ਕਰਨੀ ਹੈ, ਤਾਂ ਇਹ ਹੈ। ਇਹ ਮੈਂ ਦੁਬਾਰਾ ਫੇਰ ਹੁਣ ਹੌਲੀ ਹੌਲੀ ਚੱਲਦੇ ਹਾਂ ਆਪਾਂ। ਇਹ ਕੁਮਾਰ ਹੱਟੀ, ਕੁਮਾਰ ਹੱਟੀ ਹੈ ਜੀ। ਤੇ ਇਹ ਦੇਖੋ ਬੱਦਲ ਨੇ ਸਾਰੇ, ਸਾਰੇ ਬੱਦਲੇ ਬੱਦਲ ਤੁਰੇ ਫਿਰਦੇ ਆ। ਤੇ ਇਹ ਫਿਰ ਆ ਗਿਆ ਜੀ ਕਸੌਲੀ, ਇਹ ਕਸੌਲੀ ਹੈ। ਤੇ ਇੱਧਰ ਆ ਗਿਆ ਜੀ ਇਹ ਬੱਦਲਾਂ ਜਿਹੜਾ ਉਹ ਕਲੀਅਰ ਨਹੀਂ ਹੋ ਰਿਹਾ, ਉਹ ਸਾਹਮਣੇ ਜਿਹੜਾ ਹੈ ਦਿਸ ਰਿਹਾ, ਇਹ ਹੈ ਸੋਲਨ। ਬੜਾ ਵਧੀਆ ਇਹ ਕਮਰਾ ਮੇਰੇ ਖਿਆਲ 'ਚ ਉਰੇ ਤਿੰਨ ਕੁ ਹਜ਼ਾਰ ਤੋਂ ਲੈ ਕੇ ਪਚਵੰਜਾ ਸੌ, ਸੱਤ ਹਜ਼ਾਰ ਆਏ ਕੁਛ ਵੀ ਹੈ। ਹੋਮ ਸਟੇ ਵੀ ਹੈ ਇੱਥੇ। ਤੇ ਇਹ ਦੇਖੋ ਹੈ ਨਾ ਕਿੰਨਾ ਖੂਬਸੂਰਤ ਹੈ ਬੜੌਗ। ਕਿਵੇਂ ਲੱਗਿਆ ਸਾਹਿਲ ਸਾਹਿਬ ਆ ਬੜੌਗ ਆ ਕੇ ਤੁਹਾਨੂੰ ਕੀ ਮਹਿਸੂਸ ਹੋਇਆ, ਕਿਸ ਤਰ੍ਹਾਂ?
ਬੜੌਗ ਬਹੁਤ ਖੂਬਸੂਰਤ ਜਗ੍ਹਾ, ਬਹੁਤ ਹਾਈਟ ਦੇ ਉੱਤੇ ਆ, ਉਹਦੇ ਕਰਕੇ ਚਾਰ ਚਫੇਰੇ ਤੁਸੀਂ ਕੁਝ ਸ਼ਹਿਰ ਦੇਖ ਸਕਦੇ ਹੋ ਦੂਰੋਂ। ਵਿਊ ਬਹੁਤ ਵਧੀਆ, ਵਿਊ ਅੱਛਾ ਔਰ ਬੜਾ ਸਕੂਨ ਸਕੂਨ ਵਾਲੀ ਜਗ੍ਹਾ।
ਹੂੰ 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 ਹੂੰ
ਅੱਛਾ ਲੱਗਾ, ਬਹੁਤ ਅੱਛਾ ਲੱਗਾ, ਵਧੀਆ। ਚੜ੍ਹਾਈ ਕਾਫੀ ਚੜ੍ਹਨੀ ਪੈਂਦੀ ਹੈ।
ਇਹ ਨਾ ਬੜੌਗ ਸਾਡੇ ਹੈ ਵੀ ਬੜੌਗ ਦੀ ਚੜ੍ਹਾਈ ਬੜੀ ਮਸ਼ਹੂਰ ਸੀ। ਜਦੋਂ ਕੋਈ ਮਾੜੀ ਮੋਟੀ ਆਪਣਾ ਟਰੱਕ ਜਾਂ ਸਕੂਟਰ ਜਾਂ ਕਾਰ 'ਤੇ ਅਸੀਂ ਜਾਣਾ ਕਿਤੇ, ਮਾੜੀ ਜਿਹੀ ਕਿਤੇ ਹਾਈਟ ਆਇਆ ਕਰੀ, ਲੈ ਵੀ ਬੱਲੇ ਬੱਲੇ ਤੂੰ ਕਿਉਂ ਡਰੀ ਜਾਂਦਾ ਯਾਰ, ਇਹ ਕਿਹੜਾ ਬੜੌਗ ਦੀ ਚੜ੍ਹਾਈ ਹੈ। ਮਤਲਬ ਔਖੀ ਚੀਜ਼ ਨੂੰ ਕਹਿੰਦੇ ਬੜੌਗ ਆ ਗਈ ਵੀ ਬੜੌਗ ਦੀ ਚੜ੍ਹਾਈ। ਇਹ ਹੁਣ ਦੇਖੀ ਹੈ ਅੱਜ ਵੀ ਵਾਕਈ ਬੜੌਗ ਦੀ ਚੜ੍ਹਾਈ ਬੜੀ ਔਖੀ ਹੈ। ਇਹ ਇਹ ਸਭ ਤੋਂ ਦੇਖੋ ਸਭ ਤੋਂ ਖੂਬਸੂਰਤ ਗੱਲ ਇਹ ਹੈ ਵੀ ਇਹ 'ਚ ਕੁਮਾਰ ਹੱਟੀ ਤੇ ਕਸੌਲੀ ਤੇ ਸੋਲਨ ਤੇ ਡਕਸਈ ਵੀ ਦਿਖਦਾ ਹੈ। ਤਿੰਨ ਚਾਰ ਜਗ੍ਹਾ ਇੱਕ ਵਿਊ ਮਿਲਣਾ ਮੇਰੇ ਖਿਆਲ 'ਚ ਨਹੀਂ ਹਿੰਦੁਸਤਾਨ ਤਾਂ ਮੈਨੂੰ ਲੱਗਦਾ ਨਹੀਂ ਕੋਈ ਇਹੋ ਜਿਹਾ ਕੋਈ ਪੁਆਇੰਟ ਹੋਵੇ। ਅਤੇ ਇੱਕ ਹੋਰ ਗੱਲ ਹੈ, ਇਹ ਚੰਡੀਗੜ੍ਹ ਅਤੇ ਸ਼ਿਮਲੇ ਦੇ ਬਿਲਕੁਲ ਅੱਧ 'ਚ ਹੈ ਬੜੌਗ। ਜਦੋਂ ਚੰਡੀਗੜ੍ਹ ਚੱਲਦੇ ਹਾਂ ਤਾਂ ਪਹਿਲਾਂ ਬੱਸਾਂ ਵਾਇਆ ਬੜੌਗ ਹੀ ਆਉਂਦੀਆਂ ਸੀਗੀਆਂ, ਬੜੌਗ ਆ ਗਏ, ਫਿਰ ਆਲਾ ਵੀ ਅੱਧ ਅੱਧ 'ਚ ਪਹੁੰਚ ਗਏ, ਫਿਰ ਬਾਈਪਾਸ ਬਣ ਗਿਆ, ਫਿਰ ਬਾਈਪਾਸ ਬਣ ਕੇ ਫਿਰ ਉਹ ਬਾਹਰ ਨੂੰ ਜਾਣ ਲੱਗ ਗਏ। ਬਾਈਪਾਸ ਕੁਮਾਰਹੱਟੀ ਦਾ ਬਾਈਪਾਸ ਬਾਰਾਂ ਬਾਰਾਂ ਤੇਰਾਂ ਕਿਲੋਮੀਟਰ ਹੈ। ਇਹ ਰਸਤਾ ਘੱਟ ਹੈ, ਇਹ ਕਿਲੋਮੀਟਰ ਦੇ ਹਿਸਾਬ ਨਾਲ ਛੋਟਾ ਹੈ, ਪਰ ਚੜ੍ਹਾਈ ਟੱਫ ਹੈ। ਫਿਰ ਵੀ ਇੱਥੇ ਆਉਣ ਦਾ ਇੱਕ ਆਪਣਾ ਹੀ, ਮੈਂ ਲੰਘਿਆ ਅਨੇਕਾਂ ਵਾਰ ਹੈ, ਕਿਉਂਕਿ ਮੇਰੇ ਤੋਂ ਬਾਈ ਤੇਈ ਸਾਲ ਤੋਂ ਮੇਰਾ ਫਲੈਟ ਹੈ ਸੋਲਨ, ਅਨੇਕਾਂ ਵਾਰ ਲੰਘਿਆ, ਬੜੌਗ ਵੀ ਕਈ ਵਾਰ ਆ ਕੇ ਗਏ ਹਾਂ, ਪਰ ਇੱਥੇ ਇਸ ਸਥਾਨ 'ਤੇ ਆਉਣ ਦਾ ਪਹਿਲੀ ਵਾਰ ਅਵਸਰ ਮਿਲਿਆ, ਉਦੋਂ ਚੰਗਾ ਲੱਗਿਆ, ਬੜਾ ਵਧੀਆ ਲੱਗਿਆ, ਆਨੰਦ ਆ ਗਿਆ।
ਬਹੁਤ ਵਧੀਆ ਜਗ੍ਹਾ ਹੀ ਬਹੁਤ ਵਧੀਆ।
ਕਹਿੰਦੇ ਝੂਟੇ ਲੈ ਰਹੇ ਨੇ ਕਮਲ ਸਾਹਿਬ, ਜਾਂ ਹੁਲਾਰਾ ਕਿ ਖੁੱਲ ਗਏ
ਹਾਂ ਹਾਂ ਹੈਂ,
ਝੂਟੇ ਉਹ ਚੰਗੀ ਤਰ੍ਹਾਂ ਜਰਾ ਇਹ ਐ ਖਿੱਚ ਕੇ ਖਿੱਚ ਕੇ ਖਿੱਚ ਕੇ ਰੱਖੋ ਕੰਮ। ਜਦੋਂ ਪੀਂਘਾਂ ਝੁੱਟੀਆਂ ਆਪਾਂ
ਇਹ ਜ਼ਿਆਦਾ ਨਹੀਂ, ਇੰਨਾ ਕੀ ਹੈ।
ਫੱਟੀ ਲੈ ਗਏ ਤੇ ਹੁਣ ਆਪਾਂ ਆਹ ਝੂਟ ਰਹੇ ਹਾਂ। ਇਹ
ਬੱਦਲ ਦੇਖੋ ਨਹੀਂ।
ਇੱਥੋਂ ਵੀ ਆਹ ਬੱਦਲ, ਹਾਂ
ਵਾਹ ਜੀ ਵਾਹ।
ਝੂਟੇ ਮਾਟੇ ਹੀ ਨਾ, ਝੂਟੇ ਮਾਟੇ
ਆਹ ਹੂੰ ਇਹ ਘੁਮਾਉਣਾ ਸਾਰੇ ਚਰਚ ਫੇਰੀ।
ਬਹੁਤ ਹੈ।
ਲਓ ਜੀ, ਆ ਗਿਆ।
ਹੈ ਨਜ਼ਾਰੇ ਝੂਟੇ।
ਠੀਕ ਆ, ਆਲਰੇਡੀ।